ਹਾਂਜੀ, welcome back my YouTube channel Punjabi suit collection. ਇਹ ਵਾਲੇ ਹੋਣਗੇ ਜੀ ਪਿਓਰ ਕੋਟਨ ਦੇ ਸੂਟ ਆਉਣਗੇ। ਸ਼ਰਟ ਦੇ ਉੱਪਰ ਵੀ ਬਾਰਡਰੀ ਆਏਗੀ ਤੇ ਬਾਟਮ ਦੇ ਉੱਤੇ ਵੀ, ਤੇ ਨਾਲ ਦੁਪੱਟਾ ਵੀ ਕੋਟਨ ਦਾ ਹੀ ਆਏਗਾ, ਉਹਦੇ ਉੱਤੇ ਵੀ Embroidery ਆਏਗੀ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਸਾਰਿਆਂ ਦਾ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ, ਤੇ ਸਾਰਿਆਂ ਦੇ ਨਾਲ ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ ਜੀ। ਇਹ ਵਾਲੇ ਵੀ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਬਹੁਤ ਜ਼ਿਆਦਾ ਸੋਹਣਾ ਬੁਟੀਕ ਸਟਾਈਲ ਬਣੇ ਹੋਏ ਨੇ, ਨਾਲ ਪਲੇਨ ਬਾਟਮ ਆਏਗੀ। ਇਹ ਵਾਲੇ ਵੀ ਕੋਟਨ ਦੇ ਸੂਟ ਆਉਣਗੇ ਜੀ, ਨਾਲ ਨੈਟ ਦਾ ਦੁਪੱਟਾ ਆਏਗਾ ਤੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਇਹਨਾਂ ਦੇ ਉੱਪਰ Embroidery ਆਏਗੀ ਸ਼ਰਟ ਦੇ ਉੱਪਰ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਤੁਸੀਂ ਵਰਲਡ ਵਾਈਡ ਵੀ ਸ਼ਿਪਿੰਗ ਆਪਾਂ ਕਰਦੇ ਹਾਂ। ਤੇ ਇਹ ਵਾਲੇ ਵੀ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਮੈਚਿੰਗ ਸੂਟ ਆਉਣਗੇ, ਨਾਲ ਪਿਓਰ ਕੋਟਨ ਦੇ ਹੀ ਦੁਪੱਟੇ ਨੇ ਇਹਨਾਂ ਦੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਸੈਟਿਨ ਕੋਟਨ ਦੇ ਸੂਟ ਨੇ ਜੀ, ਨਾਲ ਇਹਨਾਂ ਦੇ ਪਲੇਨ ਬਾਟਮ ਆਏਗੀ, ਬਾਂਦਨੀ ਸਟਾਈਲ ਦੇ ਵਿੱਚ, ਸੌਰੀ, ਬਾਟਮ ਆਏਗੀ ਤੇ ਨਾਲ ਇਹਨਾਂ ਦੇ ਦੁਪੱਟੇ ਵੀ ਨੇ। ਇਹ ਬਨਾਰਸੀ ਦਾ ਸੂਟ ਆਏਗਾ ਜੀ, ਨਾਲ ਸਿਲਕ ਦੀ ਬਾਟਮ ਆਏਗੀ, ਨਾਲ ਚਨੌਨ ਦਾ ਦੁਪੱਟਾ ਆਏਗਾ। ਇਹ ਵਾਲੇ ਔਰਗੈਂਜ਼ਾ ਦੇ ਸੂਟ ਬਣੇ ਹੋਏ ਨੇ, ਸ਼ਰਟ ਦੇ ਉੱਤੇ ਨੈਕ ਦੇ ਉੱਪਰ Embroidery ਹੈਗੀ, ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ, ਨਾਲ ਸੇਮ ਪਲੇਨ ਬਾਟਮ ਆਏਗੀ। ਇਹ ਵਾਲੇ ਜਾਰਜਟ ਦੇ ਸੂਟ ਨੇ ਜੀ, ਪੰਜ ਮੀਟਰ ਆਲ ਓਵਰ ਸੂਟ ਆਏਗਾ ਵਿਦਆਊਟ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ। ਆਪਾਂ ਕੋਟਨ ਦੇ ਸੂਟ ਵੀ ਪਾਰਟੀ ਵੇਅਰ ਲੈ ਕੇ ਆਏ ਹਾਂ ਤੇ ਆਪਾਂ ਇਹ ਵਾਲੇ ਪਿਓਰ ਨੈਚੁਰਲ ਕਰੇਪ ਦੇ ਪਾਰਟੀ ਵੇਅਰ ਸੂਟ ਨੇ, ਸਾਰਿਆਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। Thank you.